ਅੱਜ ਰੱਖੜੀ ਦੇ ਪਵਿੱਤਰ ਤਿਉਹਾਰ ਦੇ ਮੌਕੇ ਤੇ ਕੇਂਦਰੀ ਜੇਲ੍ਹ ਪਟਿਆਲਾ ਵਿਖੇ ਰੱਖੜੀ ਬੰਨ੍ਹਣ ਵਾਸਤੇ ਬੰਦੀ ਵੀਰਾਂ ਨੂੰ ਉਹਨਾਂ ਦੀਆਂ ਭੈਣਾਂ ਆ ਰਹੀਆਂ ਹਨ, ਜਿਸ ਵਾਸਤੇ ਵਿਸ਼ੇਸ਼ ਤੌਰ ਤੇ ਵਧੀਆ ਪ੍ਰਬੰਧ ਕੀਤੇ ਗਏ ਹਨ।
Thank you sir.
ਅੱਜ ਤੁਸੀਂ ਇੱਥੇ ਆਏ ਹੋ, ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤਾ ਗਿਆ, ਠੀਕ ਹੈ?
ਹਾਂ, ਬਹੁਤ ਸੋਹਣਾ ਪ੍ਰੋਗਰਾਮ ਆ। ਕੱਲੇ ਕੱਲੇ ਨੂੰ ਲੰਘਾ ਰਹੇ ਆ, ਬਹੁਤ ਵਧੀਆ ਪਿਆਰ ਰੱਖੜੀਆਂ ਬਣਾ ਰਹੇ ਆ ਭੈਣਾਂ ਦੀਆਂ। ਭਾਈਆਂ ਨੂੰ ਵਧੀਆ ਸਤਿਕਾਰ ਮਿਲ ਰਿਹਾ, ਵਧੀਆ ਵੀ ਭੈਣਾਂ ਮਿਲਦੇ ਆ।
ਤੁਸੀਂ ਪਟਿਆਲੇ ਅੱਜ ਆਏ ਹੋ, ਜੇਲ੍ਹ ਦੇ ਵਿੱਚ ਭਰਾ ਨੂੰ ਰੱਖੜੀ ਬੰਨੀ ਹੈ, ਠੀਕ ਹੈ ਜੀ?
ਹਾਂਜੀ, ਰੱਖੜੀ ਬੰਨ੍ਹ ਕੇ ਆਏ ਆ, ਬਹੁਤ ਵਧੀਆ ਲੱਗਿਆ। ਮਿਲੇ ਆ, 2 ਮਿੰਟ ਵਾਸਤੇ ਹੀ ਗੱਲ ਹੋਈ ਆ ਮਾੜੀ, ਬਸ ਜਿਹੜੇ ਕਹਿ ਦਿੰਦੇ ਆ ਫਟਾਫਟ ਜਾਓ ਰੱਖੜੀ ਬੰਨ੍ਹ ਕੇ।
ਪਹਿਲਾਂ ਜਦੋਂ ਜਾਂਦੇ ਸੀ ਰੱਖੜੀ ਬੰਨਣ ਤਾਂ ਜਾਲੀਆਂ 'ਚ ਰੱਖੜੀ ਬੰਨਣੀ ਪੈਂਦੀ ਸੀ, ਪਰ ਅੱਜ ਸਿੱਧਾ ਮਿਲ ਕੇ ਬੰਨ ਰਹੇ ਹੋ, ਠੀਕ ਹੈ?
ਔਖਾ ਹੁੰਦਾ ਸੀ ਜਾਲੀ 'ਚ ਬੰਨਣਾ, ਹੁਣ ਚੱਲ ਸਹੀ ਲੱਗਿਆ ਵੀ ਖੁੱਲੀ ਰੱਖੜੀ ਬੰਨੀ ਗਈ ਆ, ਗੱਲਬਾਤ ਹੋਈ ਆ ਮਾੜੀ ਮੋਟੀ, ਚਲੋ ਠੀਕ ਲੱਗਿਆ, ਮਨ ਨੂੰ ਸ਼ਾਂਤੀ ਹੈ ਵੈਸੇ ਤਾਂ, ਪਰ ਫਿਰ ਵੀ 10 ਮਿੰਟ ਤਾਂ ਹੋਣੀ ਚਾਹੀਦੀ ਗੱਲਬਾਤ, ਕੋਈ ਰੱਖੜੀ ਬੰਨਣ ਆਉਂਦਾ। ਇੰਨੀ ਦੂਰੋਂ ਲੁਧਿਆਣੇ ਤੋਂ ਅਸੀਂ ਆਏ ਹਾਂ।
ਅੱਛਾ, ਲੁਧਿਆਣੇ ਤੋਂ ਆਏ ਹੋ ਤੇ ਚਲੋ ਭਰਾ ਨਾਲ ਮੁਲਾਕਾਤ ਹੋ ਗਈ।
ਹਾਂਜੀ।
ਅੱਗੇ ਤਿਉਹਾਰ ਜਿਹੜਾ ਹੈ ਮਨਾਇਆ ਗਿਆ, ਕਿਉਂਕਿ ਪਹਿਲਾਂ ਦੁੱਖ ਹੋਣਾ ਸੀਗਾ ਵੀ ਨਹੀਂ ਮਿਲ ਸਕਦੇ ਸੀ, ਉਹ ਠੀਕ ਹੈ ਜੀ?
ਹਾਂਜੀ, ਠੀਕ ਆ, ਥੋੜਾ ਫਰਕ ਪਿਆ।
ਅੱਜ ਰੱਖੜੀ ਦੇ ਪਵਿੱਤਰ ਤਿਉਹਾਰ ਦੇ ਮੌਕੇ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਏਡੀਜੀਪੀ ਜੇਲ੍ਹਾਂ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਕੇਂਦਰੀ ਜੇਲ੍ਹ ਪਟਿਆਲਾ ਵਿਖੇ ਜੇਲ੍ਹ ਦੇ ਅੰਦਰ ਬੰਦ ਬੰਦੀ ਵੀਰਾਂ ਅਤੇ ਉਹਨਾਂ ਨੂੰ ਬਾਹਰੋਂ ਮਿਲਣ ਆਈਆਂ ਉਹਨਾਂ ਦੀਆਂ ਭੈਣਾਂ ਵਾਸਤੇ ਰੱਖੜੀ ਬੰਨ੍ਹਣ ਵਾਸਤੇ ਜੇਲ੍ਹ ਦੇ ਅੰਦਰ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਜੋ ਬੰਦੀ ਭੈਣਾਂ ਅੰਦਰ ਬੰਦ ਹਨ, ਉਹਨਾਂ ਦੇ ਵੀਰ ਵੀ ਬਾਹਰੋਂ ਆ ਸਕਦੇ ਹਨ ਰੱਖੜੀ ਬੰਨ੍ਹਣ ਵੇਲੇ। ਇਹ ਰੱਖੜੀ ਬੰਨ੍ਹਣ ਦਾ ਸਿਲਸਿਲਾ ਸਵੇਰੇ 9 ਵਜੇ ਤੋਂ ਸ਼ੁਰੂ ਕੀਤਾ ਹੋਇਆ ਤੇ ਸ਼ਾਮ ਦੇ 5 ਵਜੇ ਤੱਕ ਸਾਰੇ ਬੰਦੀ ਵੀਰਾਂ ਤੇ ਉਹਨਾਂ ਦੀਆਂ ਭੈਣਾਂ ਨੂੰ ਰੱਖੜੀ ਬੰਨ੍ਹਣ ਲਈ ਸਮਾਂ ਦਿੱਤਾ ਜਾਏਗਾ। ਇਸ ਲਈ ਜੇਲ੍ਹ ਦੇ ਅੰਦਰ ਸੁਰੱਖਿਆ ਦੇ ਪ੍ਰਬੰਧਾਂ ਨੂੰ ਵੀ ਪੁਖਤਾ ਤਰੀਕੇ ਨਾਲ ਕੀਤਾ ਗਿਆ ਹੈ ਤੇ ਇਸ ਮੌਕੇ ਤੇ ਮੈਂ ਸਾਰੀਆਂ ਭੈਣਾਂ ਤੇ ਵੀਰਾਂ ਨੂੰ ਰੱਖੜੀ ਦੇ ਪਾਵਨ ਤਿਉਹਾਰ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਹਿੰਦ।